ਕਰਨੀ ਪਿੱਛੇ ਹਾਂ ਕਰਵਾ ਦਿਨਾਉਣੇ ਮੈਂ ਡਾਕਟਰ ਸੌਰੰਗੀ ਤਵਨ ਸਿਵਲ ਸਰਜਨ ਅੰਮ੍ਰਿਤਸਰ ਸਾਰਿਆਂ ਨੂੰ ਨਮਸਕਾਰ ਕਰਦਾ ਐ ਐਂਡ ਸਿਹਤ ਵਿਭਾਗ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ 12 13 ਤੇ 14 ਅਕਤੂਬਰ ਨੂੰ 3 ਦਿਨ ਪल्स ਪੋਲੀਓ ਮੁਹਿੰਮ ਚਲਾਈ ਜਾ ਰਹੀ ਹੈ ਜਿਦੇ ਚ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਿਵੇਂ ਕਹਿੰਦੇ ਆ ਵੀ ਦੋ ਬੂੰਦਾਂ ਜੀਵਨ ਦੀਆਂ ਉਹ ਪੋਲੀਓ ਦੀਆਂ ਬੂੰਦਾਂ ਪਲਾਈਆਂ ਜਾਣਗੀਆਂ ਅੱਜ 12 ਤਰੀਕ ਨੂੰ ਸਾਡੇ ਜਿਵੇਂ ਤੁਸੀਂ ਦੇਖ ਰਹੇ ਹੋ ਫਿਕਸਡ ਬੂਥ ਨੇ ਬੂਥ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀ ਬੈਠ ਕੇ ਬੱਚਿਆਂ ਨੂੰ ਬੂੰਦਾਂ ਪਲਾਂਗੇ ਐਂਡ ਕੱਲ ਤੇ ਪਰਸੋਂ ਮੰਡੇ ਤੇ ਟੀਊਸ ਦੇ 13 ਤੇ 14 ਅਕਤੂਬਰ ਨੂੰ ਸਾਡੀਆਂ ਟੀਮਾਂ ਕਰ ਕਰ ਜਾ ਕੇ ਜਿਹੜੀਆਂ ਪੋਲੀਓ ਦੀਆਂ ਬੂਨਾ 0 ਤੋਂ 5 ਸਾਲ ਦੇ ਬੱਚਿਆਂ ਨੂੰ ਪਹੁੰਚਾਂਗੇ ਸਾਡੇ ਕੋਲ ਲਗਭਗ 27 ਲੱਖ 8283000 ਦੀ ਪਾਪੂਲੇਸ਼ਨ ਹੈ ਜਿਹਦੇ ਵਿੱਚ ਸਾਡੇ 1.5 ਲੱਖ ਦੇ ਕਰੀਬ ਘਰ ਨੇ ਤੇ ਉਹਦੇ ਵਿੱਚ ਜੋ ਸਾਡੀ ਸਿਹਤ ਉਪਭਗ ਦੀ ਟੀਮ ਨੇ ਵਰਕਆਊਟ ਕੀਤਾ ਇੱਕ ਸਾਰਾ ਪਲਾਨ ਬਣਾਇਆ ਹੁੰਦਾ ਹੈ 297000 ਦੇ ਆਸ-ਪਾਸ ਸਾਡੇ ਜ਼ਿਲ੍ਹੇ ਦੇ ਬੱਚੇ ਆ 0 ਤੋਂ 5 ਸਾਲ ਦੇ ਐਂਡ ਦੇਖੋ ਵੈਸੇ ਤਾਂ ਜਿਹੜਾ ਸਾਡਾ ਦੇਸ਼ ਆ ਭਾਰਤ ਉਹ ਪੋਲੀਓ ਮੁਕਤ ਹੋ ਚੁੱਕਾ ਹੈ 2011 ਦੇ ਵਿੱਚ ਲਾਸਟ ਪੋਲੀਓ ਦਾ ਕੇਸ ਇੰਡੀਆ 'ਚ ਰਿਪੋਰਟ ਹੋਇਆ ਸੀ ਉਸ ਤੋਂ ਬਾਅਦ WHO ਵੱਲੋਂ 2014 'ਚ ਭਾਰਤ ਨੂੰ ਪੋਲੀਓ ਮੁਕਤ ਘੋਸ਼ਣਾ ਕਰ ਦਿੱਤਾ ਗਿਆ ਲੇਕਿਨ ਫਿਰ ਵੀ ਕਿਉਂਕਿ ਸਾਡੇ ਜਿਹੜੇ ਗੁਆਂਢੀ ਦੇਸ਼ ਨੇ ਪਾਕਿਸਤਾਨ ਅਫਗਾਨਿਸਤਾਨ ਉਹਨਾਂ 'ਚ ਕੁਝ-ਕੁਝ ਪੋਲੀਓ ਦੇ ਕੇਸ ਮਿਲ ਰਹੇ ਆ ਐਂਡ ਬਿਕੋਜ਼ ਅਸੀਂ ਬਿਲਕੁਲ ਬਾਰਡਰ 'ਤੇ ਆ ਸਾਡਾ ਬਾਰਡਰ ਸਟੇਟ ਆ ਐਂਡ ਮੂਰ ਮਰਮਰ ਸਰ ਬਾਰਡਰ ਡਿਸਟ੍ਰਿਕਟ ਆ ਤੇ ਸਾਨੂੰ ਥੋੜਾ ਜਿਆ ਮਤਲਬ ਵੀ ਹੈਵ ਟੂ ਬੀ ਐਕਸਟਰਾ ਕੇਅਰਫੁੱਲ ਕਿਉਂਕਿ ਥੋੜੀ ਬਹੁਤ ਇਮੀਗ੍ਰੇਸ਼ਨ ਚੱਲਦੀ ਆ ਕੁਝ ਲੋਕ ਆਦੇ ਜਾਂਦੇ ਆ ਕੁਝ ਵਪਾਰ ਚੱਲਦਾ ਹੈ ਐਂਡ ਉਹਦੇ ਤੇ ਵੀ ਆਰ ਥੇ ਵਰਕਿੰਗ ਔਨ ਜ਼ੀਰੋ ਜ਼ੀਰੋ ਟੋਲ ਵੀ ਬਿਲਕੁਲ ਅਸੀਂ ਇਸ ਪੋਜੀਸ਼ਨ 'ਚ ਨਹੀਂ ਵੀ ਜਰਾ ਵੀ ਰਿਸਕ ਲੈ ਸਕੀਏ ਕਿਉਂਕਿ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਉਹਨਾਂ ਦੀ ਅੱਛੀ ਸਿਹਤ ਦਾ ਸਵਾਲ ਹੈ ਐਂਡ ਕੱਲ ਵੀ ਅਸੀਂ ਇੱਕ ਰੈਲੀ ਕੀਤੀ ਸੀਗੀ ਕੈਂਪੇਨ ਸ਼ੁਰੂ ਕੀਤੀ ਸੀਗੀ ਜਾਗਰੂਕਤਾ ਮਹਿੰਗੜੀ ਸ਼ੁਰੂ ਕੀਤੀ ਸੀਗੀ ਕਿਉਂਕਿ ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਪ੍ਰੋਗਰਾਮ ਹੈ ਉਹ ਕਮਿਊਨਿਟੀ ਪਾਰਟਿਸਪੀਸ਼ਨ ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾ ਅਧੂਰਾ ਹੈ ਕੱਲ ਵੀ ਮੈਂ ਬੇਨਤੀ ਕੀਤੀ ਸੀਗੀ ਵੀ ਸਾਰੇ ਪੇਰੈਂਟਸ ਸਾਰੇ ਲੋਕ ਸਾਰੀ ਕਮਿਊਨਿਟੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਅਸੀਂ 0 ਤੋਂ 5 ਸਾਲ ਦੇ ਬੱਚਿਆਂ ਨੂੰ ਜਾ ਕੇ ਮੂਤ ਤੇ ਜਾਂ ਸਾਡੀਆਂ ਟੀਮਾਂ ਘਰ ਆਉਂਦੀਆਂ ਤੇ ਉਹਨਾਂ ਨੂੰ ਪੋਲੀਓ ਬੂੰਦਾਂ ਪਲਾਓ ਦੇਖੋ ਅੱਜ ਅਸੀਂ ਇਹ ਅਨਗੜ ਏਰੀਆ ਚ ਖੜੇ ਆਂ ਐਂਡ ਤੁਸੀਂ ਦੇਖੋ ਵੀ ਬੱਚਿਆਂ ਨੂੰ ਆदत ਪਈ ਹੋਈ ਆ ਬੱਚਿਆਂ ਚ ਉਤਸ਼ਾਹ ਹੈ ਕਿ ਅਸੀਂ ਪੋਲੀਓ ਬੂੰਦਾਂ ਪੀਣੀਆਂ ਬਿਕੋਜ਼ ਸਾਡਾ ਸਟਾਫ ਇਹਨਾਂ ਨਾਲ ਇੰਟਰੈਕਟ ਕਰਦਾ ਹੈ ਸਾਡੇ ਵਰਕਰ ਜਿਹੜੇ ਘਰ ਘਰ ਜਾਂਦੇ ਆ ਸਰਵੇ ਕਰਦੇ ਆ ਦੇ ਆਰ ਮਿਕਸਿੰਗ ਅਪ ਵਿਦ ਦ ਪੀਪਲ ਐਂਡ ਬੱਚੇ ਨਹੀਂ ਨੇ ਵੀ ਜਬਰਦਸਤੀ ਕਿਵੇਂ ਪਿੰਡਾਂ 'ਚ ਵੀ ਹੀ ਜਾਣਦੇ ਆ ਤੇ ਬੱਚਿਆਂ ਕੋ ਖੁਸ਼ੀ-ਖੁਸ਼ੀ ਤੇ ਤੋਂ ਭਾਗਦੀਆਂ ਟੀਮਾਂ ਨੂੰ ਰਿਸੀਵ ਕਰਦੇ ਆਂ ਵੀ ਪੋਲੀਓ ਬੂੰਡਾ ਲੈਓ ਜੀ ਅੰਕਲ ਸਾਨੂੰ ਪਿਲਾਓ दैट मींस ਵੀ ਇੱਕ ਇੰਨੀ ਜ਼ਿਆਦਾ ਐਨੇ ਸਾਲਾਂ ਚ 1900 ਸਮਝ ਲਓ ਵੀ 95 ਤੋਂ ਇਹ ਕੈਂਪੇਨ ਸ਼ੁਰੂ ਹੋਈ ਹੋਈ ਹੈ ਹਲਥ ਫੇਲੂ ਐਂਡ ਪ੍ਰਕਾਣਵੇਂ ਤੋਂ ਆਪਾਂ 2025 ਤੱਕ ਪਹੁੰਚ ਗਏ ਆ 30 ਸਾਲ ਬੜਾ ਲੰਮਾ ਸਫ਼ਰ ਹੁੰਦਾ ਐਂਡ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਹ ਜਿੱਤ ਹੈ ਇੱਕ ਬਿਮਾਰੀ ਤੇ ਜਿਹੜੀ ਕਿ ਜਿਤਨਾ ਸਾਰੀ ਉਮਰ ਡਿਫਰੈਂਟਲੀ ਏਬਲਡ ਹੋ ਜਾਣਾ ਦੈਟ ਇਜ਼ ਵੈਰੀ ਸੇ ਸੈਡ ਐਂਡ ਬੈਡ ਐਂਡ ਹੁਣ ਇਹ ਮੁਹਿੰਮ ਚੱਲ ਰਹੀ ਹੈ ਐਂਡ ਸਾਡੇ ਵਰਕਰ ਸਾਡਾ ਸਟਾਫ ਸਾਡੇ ਡਬਲਯੂ ਐਚ ਓ ਦੇ ਡਾਕਟਰ ਸਾਹਿਬਾਨ ਦੇ ਜ਼ਿਲ੍ਹਾ ਟੀਕਾਕਰਨ ਅਫਸਰ ਮਾਸ ਮੀਡੀਆ ਅਫਸਰ ਹੋਰ ਸਾਡੇ ਜਿਹੜੇ ਨਾਲ ਸਟਾਫ ਮੈਂਬਰਸ ਨੇ ਆਸ਼ਾ ਵਰਕਰ ਨੇ ਐਨ ਐਮ ਨੇ ਐਲ ਐਚ ਵੀ ਨੇ ਬਹੁਤ ਮਿਹਨਤ ਕਰ ਰਹੇ ਆ ਸਾਰਾ ਇੱਕ ਪ੍ਰੋਪਰ ਪਹਿਲੋਂ ਸਰਵੇ ਕਰਕੇ ਇੱਕ ਬਲੂਪ੍ਰਿੰਟ ਬਣਾਇਆ ਹੋਇਆ ਐਂਡ ਉਸ ਅਕੋਰਡਿੰਗਲੀ ਮਤਲਬ ਅਸੀਂ ਕੰਮ ਕਰ ਰਹੇ ਐ ਫਿਰ ਲੋਕਾਂ ਨੂੰ ਮੇਰੀ ਦੁਬਾਰਾ ਅਪੀਲ ਆ ਕਿ ਉਹ ਸਿਹਤ ਭਾਗ ਨਾਲ ਪੂਰਾ ਸਹਿਯੋਗ ਕਰਨ ਕਿਉਂਕਿ ਸਾਡੇ ਬੱਚਿਆਂ ਦੇ ਕੋਈ ਇੱਕ ਦਾ ਸਵਾਲ ਹੈ ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਪੂਰਾ ਸਹਿਯੋਗ ਕਰਨ ਤਾਂ ਕਿ ਇਹ ਮਹਿੰਮ ਜਿਹੜੀ ਆ ਕਾਮਯਾਬ ਹੋ ਸਕੇ ਧੰਨਵਾਦ